ਇੱਕ ਲੋੜਵੰਦ ਵਾਸਤੇ ਜਿਹੜਾ ਕਿ ਸਭ ਤੋਂ ਵੱਡਾ ਪ੍ਰਸ਼ਾਦਾ, ਜਿਹੜਾ ਦੋ ਟਾਈਮ ਦੀ ਰੋਟੀ ਜਿਹਨੂੰ ਮਿਲ ਜਾਣੀ ਹੈ, ਸਭ ਤੋਂ ਵੱਡਾ ਪੁੰਨ ਦਾ ਕੰਮ ਹੈ।
ਬਿਲਕੁਲ ਜੀ, ਬਿਲਕੁਲ, ਇਹੋ ਹੀ ਹੈ ਜੀ ਸਭ ਤੋਂ ਚੀਜ਼ ਜ਼ਰੂਰੀ ਜਿਹੜਾ ਪ੍ਰਸ਼ਾਦਾ, ਕਿਉਂਕਿ ਬੰਦਾ ਆਲਰੇਡੀ ਪਰੇਸ਼ਾਨ ਆ, ਪੇਸ਼ੈਂਟ ਆ, ਦਾਖਲ ਆ, ਮਗਰੋਂ ਦੂਰੋਂ ਨਹੀਂ ਅਪਰੋਚ ਹੁੰਦੀ ਤੇ ਜਿਹੜੀ ਸੇਵਾ ਦਾ ਜਿਹੜਾ ਮੌਕਾ ਮਿਲਦਾ ਜਿੱਥੇ ਸੇਵਾ ਕਰ ਰਹੇ ਆ ਜੀ।
ਕੀ ਲੱਗਦਾ ਜਿੱਥੇ ਇਲਾਜ ਮਹਿੰਗਾ ਹੁੰਦਾ ਵਾ, ਜਿੱਥੇ ਦਵਾਈਆਂ ਤੇ ਪੈਸੇ ਖਰਚੇ ਜਾਂਦੇ, ਜੇਕਰ ਰੋਟੀ ਮੁੱਲ ਦੀ ਖਾਣੀ ਪੈ ਜੇ ਤਾਂ ਅਗਲੇ ਤੋਂ ਬਹੁਤ ਮੁਸ਼ਕਲ ਆਊਗੀ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ ਜੀ ਤੇ ਘਰਾਂ ਦੇ ਬਜਟ ਉੱਦਾਂ ਆ, ਸਾਰਾ ਸਿਸਟਮ ਜੀ ਹਿੱਲ ਜਾਂਦਾ ਤੇ ਕਿਉਂਕਿ ਰੋਟੀ ਬਾਹਰੋਂ ਸ਼ਹਿਰ ਦੇ ਵਿੱਚ ਮੁੱਲ ਜਿਹੜੀ ਹੈ ਮਹਿੰਗੀ ਆ ਜੀ। ਆਪਾਂ ਇੱਕ ਟਾਈਮ ਦੀ ਰੋਟੀ ਖਾਵਾਂਗੇ ਤੇ 150-200 ਰੁਪਏ ਤੋਂ ਘੱਟ ਬਿੱਲ ਨਹੀਂ ਬਣਨਾ ਜੀ।
ਕਿ ਅੱਜ ਫਰਿੱਜ ਦਿੱਤੀ ਗਈ ਆ ਇੱਕ, ਖਾਸ ਕਰ ਜਿਹੜਾ ਏਸੀ ਦਿੱਤਾ ਗਿਆ ਵਾ ਗਰਮੀ ਨੂੰ ਦੇਖਦੇ ਹੋਏ। ਇਹ ਬੱਚੇ ਤੁਹਾਡੇ ਕੋਲ ਸੰਸਥਾ ਵਿੱਚ, ਕੀ ਨਾਂ ਆ ਸੰਸਥਾ ਦਾ ਤੇ ਬੱਚੇ ਤੁਹਾਡੇ ਕੋਲ ਕਿੰਨੇ ਜੁੜੇ ਨੇ ਸੰਸਥਾ?
ਇਸ ਵੇਲੇ ਮੇਰੇ ਕੋਲ ਮੌਕੇ 'ਤੇ 18 ਬੱਚੇ ਆ। ਹਾਂਜੀ, ਤੇ ਉਹਨੇ ਫਰਿੱਜ ਸੜ ਗਈ ਸੀ ਤੇ ਮੈਂ ਵੈਸੇ ਕੱਲ੍ਹ ਨਾਲ ਗੱਲ ਕੀਤੀ, ਕਹਿੰਦੇ ਹੁਣੇ ਲੈ ਦਿੰਦੇ ਆ। ਇਹਨਾਂ ਮੈਨੂੰ ਉਸੇ ਨਵੀਂ ਲੈਤੀ। ਮੈਂ ਕਿਹਾ ਸਬਜ਼ੀਆਂ ਖਰਾਬ ਹੋਣ ਡਈਆਂ, ਪਾਣੀ ਪੂਣੀ ਔਖੇ ਹੋਣ ਡਏ ਆ।
ਅਸੀਂ ਦੇਖਿਆ ਜਿੱਥੇ ਤੁਸੀਂ ਬੱਚਿਆਂ ਦੀ ਸੇਵਾ ਕਰ ਰਹੇ ਹੋ, ਅਨਾਥ ਆਸ਼ਰਮ ਚਲਾ ਰਹੇ ਹੋ, ਉੱਥੇ ਲੰਗਰ ਦੀ ਪ੍ਰਕਿਰਿਆ ਵੀ ਚਲਾ ਰਹੇ ਹੋ। ਜਿਵੇਂ ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ, ਉਸੇ ਤਰ੍ਹਾਂ ਅੱਜ ਤੁਸੀਂ ਪਰੰਪਰਾ ਨੂੰ ਅੱਗੇ ਲੈ ਕੇ ਜਾ ਰਹੇ ਹੋ। ਕਿੰਨਾ ਕੁ ਚੰਗਾ ਲੱਗਦਾ? ਰੋਜ਼ ਕਿੰਨੇ ਕੁ ਲੋਕ ਜਿਹੜੇ ਨੇ ਪ੍ਰਸ਼ਾਦਾ ਛਕ ਕੇ ਜਾਂਦੇ ਨੇ?
250-300 ਬੰਦਾ ਰੋਜ਼ ਡੇਲੀ ਲੰਗਰ ਛਕਣ ਵਾਲਾ ਬੰਦਾ ਸਾਡੇ ਕੋਲ ਗਿਆ ਤੇ 70-80 ਕਿਲੋ ਆਟਾ ਆਪਣਾ ਡੇਲੀ ਆ।
ਲੰਗਰ ਦੇ ਨਾਲ ਕੀ ਕੀ ਲਿਆਂਦਾ ਜਾਂਦਾ ਪ੍ਰਸ਼ਾਦੇ ਨਾਲ?
ਖਿਚੜੀ ਲਿਆਈ ਦੀ ਆ, ਦਾਲ ਫੁਲਕਾ ਹੁੰਦਾ ਆ, ਕੋਈ ਸਵੀਟਸ ਵਗੈਰਾ ਵੀ ਨਾਲ ਹੁੰਦੀ ਆ। ਇਹ ਸਭ ਕੁਝ ਜਿੱਦਾਂ ਦਾ ਮੌਸਮ ਮਿਲ ਜੇ, ਜੋ ਦਿਨ ਦਿਹਾੜੇ ਤੋਂ ਨਾਲ ਪ੍ਰਸ਼ਾਦ ਬਣਾ ਲਈਦਾ, ਮਿੱਠੇ ਚੌਲ ਬਣਾ ਲਈਦੇ ਆ, ਖੀਰ ਬਣਾ ਲਈਦੀ ਆ, ਅਲੱਗ ਅਲੱਗ ਵੈਰਾਈਟੀ।
ਅਭੀ ਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਜੀ ਅਮਨਪਾਲ।
ਅਮਨਪਾਲ ਜੀ, ਪਹਿਲੀ ਵਾਰੀ ਆਏ ਹੋ ਸੇਵਾ ਕਰਨ ਜਾਂ ਪਹਿਲਾਂ ਕਦੇ ਆਉਂਦੇ ਰਹੇ ਹੋ?
ਮੈਂ ਵੀਰ ਜੀ ਫਸਟ ਟਾਈਮ ਜੀ।
First time. ਜਿੱਥੇ ਮਹਿੰਗੇ ਭਾਅ ਦੇ ਲੋਕਾਂ ਦਾ ਇਲਾਜ ਹੁੰਦਾ ਵਾ, ਦਵਾਈਆਂ ਤੇ ਖਰਚਾ ਹੁੰਦਾ ਵਾ, ਉੱਥੇ ਜੇਕਰ ਦੋ ਟਾਈਮ ਦਾ ਪ੍ਰਸ਼ਾਦਾ ਫ੍ਰੀ ਮਿਲ ਜੇ ਤੇ ਮੈਨੂੰ ਲੱਗਦਾ ਕਿਤੇ ਕਿਤੇ ਉਹਨਾਂ ਜਿਹੜਾ ਭਾਰ ਆ ਜਾਂ ਕਿਤੇ ਕਿਤੇ ਮਹਿੰਗਾਈ ਦਾ ਜਿਹੜਾ ਖਰਚਾ ਉਹ ਬਚ ਜਾਏਗਾ।
ਕੋਈ ਕਿਸੇ ਨੂੰ ਇੰਨੀ ਆਫਤ ਆਵੇ ਨਾ ਵੀ ਉਹਨੂੰ ਹਸਪੀਟਲ ਵਿੱਚ ਜਾਣਾ ਪਵੇ, ਬਟ ਚਲੋ ਇਹ ਤਾਂ ਤੁਹਾਨੂੰ ਪਤਾ ਸਰਕਾਰਾਂ ਦੇ ਕੰਮ ਨੇ, ਸਭ ਕੁਝ ਨੇ, ਉਹਨਾਂ ਨੂੰ ਵੀ ਕੁਝ ਆਪਣਾ ਕਰਨਾ ਚਾਹੀਦਾ।
ਸਾਨੂੰ ਇਸੇ ਤਰ੍ਹਾਂ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ ਕਿਸੇ ਤਰ੍ਹਾਂ।
ਬਿਲਕੁਲ ਜੀ, ਹਰ ਇੱਕ ਬੰਦੇ ਨੂੰ ਆਪਣੀ ਕਮਾਈ ਦੇ ਵਿੱਚੋਂ ਆਪਣਾ ਪਾਉਣਾ ਚਾਹੀਦਾ ਜੀ ਹਿੱਸਾ।
ਕਰੀਏ ਹਮੇਸ਼ਾ ਲੰਗਰ ਦਾਲ ਫੁਲਕੇ ਦਾ ਲੰਗਰ ਹੁੰਦਾ, ਕਈ ਪੀਜੇ ਬਰਗਰ ਦਾ ਲੰਗਰ ਬੜਾ ਲਾਉਂਦੇ ਨੇ, ਜਿੱਥੇ ਲੋਕ ਖਾਂਦੇ ਨੇ ਉੱਥੇ ਲੋਕ ਬਿਮਾਰ ਹੀ ਬੜਾ ਹੋ ਜਾਂਦੇ ਨੇ। ਕੀ ਕਹਿਣਾ ਚਾਹੋਗੇ?
ਉਹ ਸ਼ਹਿਨਸ਼ਾਹੀ ਲੋਕਾਂ ਦਾ ਕੰਮ ਹੈ ਜਿਹੜਾ ਗੁਰੂ ਸਾਹਿਬ ਨੇ ਬਖਸ਼ਿਆ ਦਾਲ ਫੁਲਕਾ ਸਾਨੂੰ। ਦਾਲ ਫੁਲਕਾ ਜਿਹੜਾ ਉਹ ਲੌਂਗ ਲਾਈਫ ਆ, ਸਦਾ ਬਹਾਰ ਆ, ਜਦੋਂ ਮਰਜ਼ੀ ਲਓ। ਉਹ ਤੇ ਚੰਦ ਦੀ ਗੇਮ ਹੈ ਸ਼ਾਹੂਕਾਰਾਂ ਦੀ, ਖਾ ਲਿਆ ਠੀਕ ਹੈ, ਆਪਾਂ ਪਚਾ ਲਿਆ, ਆਪੇ ਗਿੱਧਾ ਪਾ ਲਿਆ, ਆਪੇ ਹੱਸ ਲਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD 24 channel ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਬੇਬੇ ਨਾਨਕੀ ਹਸਪਤਾਲ ਦੀਆਂ, ਜਿੱਥੇ ਕਿ ਗੋਬਿੰਦ ਨਿਸ਼ਕਾਮ ਸੇਵਾ ਵੱਲੋਂ ਜਿਹੜਾ ਕਿ ਹਰ ਰੋਜ਼ ਦੀ ਤਰ੍ਹਾਂ ਲੰਗਰ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਜਿਹੜੇ ਮਰੀਜ਼ ਇੱਥੇ ਐਡਮਿਟ ਨੇ ਉਹਨਾਂ ਦੇ ਵਾਸਤੇ ਵੱਡੀ ਤਾਦਾਦ ਵਿੱਚ ਜਿਹੜੇ ਕਿ ਲੰਗਰ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਪਿਛਲੇ ਕਈ ਸਾਲਾਂ ਤੋਂ। ਅੱਜ ਵੀ ਜਿਹੜੀ ਇੱਥੇ ਲੰਗਰ ਲੈ ਕੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਸੇਵਾ ਵਾ ਰੋਜ਼ਾਨਾ ਸ਼ਾਮੀ 7 ਤੋਂ 9 ਵਜੇ ਤੱਕ ਜਿਹੜੀ ਸੇਵਾ ਕੀਤੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਦਾਲ ਦੀ ਸੇਵਾ, ਪ੍ਰਸ਼ਾਦੇ ਤੇ ਖਿਚੜੀ ਵਗੈਰਾ ਜਿਹੜੀ ਵਰਤਾਈ ਗਈ ਆ। ਵੱਡੀ ਤਾਦਾਦ ਵਿੱਚ ਜਿਹੜੇ ਮਰੀਜ਼ ਦੇ ਰਿਸ਼ਤੇਦਾਰ ਨੇ, ਉਹਨਾਂ ਵੱਲੋਂ ਜਿਹੜਾ ਕਿਸੇ ਦਾ ਫਾਇਦਾ ਲਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਗੱਲਬਾਤ ਵੀ ਕਰਾਂਗੇ, ਨੌਜਵਾਨ ਜਿਹੜੇ ਕਿ ਸੇਵਾ ਕਰ ਰਹੇ ਨੇ ਵੀਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਂ ਤੁਹਾਡਾ ਤੇ ਪਹਿਲੀ ਵੀ ਸੇਵਾ ਕਰਨਾ ਹੈ ਕਿ ਅੱਗੇ ਵੀ ਸੇਵਾ ਕਰਦੇ ਹੋ?
ਅੱਗੇ ਜੀ ਮੇਰੇ ਅੰਕਲ ਮਾਸੜ ਜੀ ਕਰਦੇ ਆ ਜੀ, ਪਿਛਲੇ 20 ਸਾਲ ਤੋਂ ਸੇਵਾ ਕਰ ਰਹੇ ਜੀ ਤੇ ਕਦੇ ਕਦੇ ਆਉਂਦੇ ਆ ਜੀ ਵੀਕ ਦੇ ਵਿੱਚ ਇੱਕ ਦੋ ਵਾਰੀ ਜੀ।
ਕਿਸ ਤਰ੍ਹਾਂ ਲੱਗਾ ਸੇਵਾ ਕਰਕੇ ਇੱਥੇ ਆ ਕੇ, ਕਿੰਨਾ ਕੁ ਮਨ ਨੂੰ ਸੰਤੁਸ਼ਟੀ ਮਿਲੀ ਹੈ?
ਬਹੁਤ ਵਧੀਆ ਲੱਗਾ ਜੀ, ਮਨ ਨੂੰ ਸ਼ਾਂਤੀ ਮਿਲਦੀ ਹੈ ਕਿਉਂਕਿ ਗਰਮੀ ਬਹੁਤ ਆ ਤੇ ਜਿਹੜੇ ਦੂਰੋਂ ਦੂਰੋਂ ਆ ਕੇ ਪੇਸ਼ੈਂਟ ਇੱਥੇ ਦਾਖਲ ਹੁੰਦੇ ਆ ਤੇ ਰੋਟੀ ਪਾਣੀ ਦਾ ਪ੍ਰਬੰਧ ਨਹੀਂ ਹੁੰਦਾ ਤੇ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਜੀ ਤੇ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਜੀ।
ਕੀ ਲੱਗਦਾ ਨਹੀਂ ਗੁਰੂਆਂ ਪੀਰਾਂ ਦੀ ਧਰਤੀ ਆ ਇੱਕ ਬਣੇ, ਜਿੱਥੇ ਇੱਥੇ ਲੰਗਰ ਲਗਾਏ ਜਾਂਦੇ ਨੇ, ਇੱਕ ਲੋੜਵੰਦ ਵਾਸਤੇ ਜਿਹੜਾ ਕਿ ਸਭ ਤੋਂ ਵੱਡਾ ਪ੍ਰਸ਼ਾਦਾ ਜਿਹੜਾ ਦੋ ਟਾਈਮ ਦੀ ਰੋਟੀ ਜਿਹਨੂੰ ਮਿਲ ਜਾਣੀ ਹੈ, ਸਭ ਤੋਂ ਵੱਡਾ ਪੁੰਨ ਦਾ ਕੰਮ ਹੈ।
ਬਿਲਕੁਲ ਜੀ, ਬਿਲਕੁਲ ਇਹੋ ਹੀ ਹੈ ਜੀ। ਸਭ ਤੋਂ ਚੀਜ਼ ਜ਼ਰੂਰੀ ਜਿਹੜਾ ਪ੍ਰਸ਼ਾਦਾ, ਕਿਉਂਕਿ ਬੰਦਾ ਆਲਰੇਡੀ ਪਰੇਸ਼ਾਨ ਆ, ਪੇਸ਼ੈਂਟ ਆ, ਦਾਖਲ ਆ, ਮਗਰੋਂ ਦੂਰੋਂ ਨਹੀਂ ਅਪਰੋਚ ਹੁੰਦੀ ਤੇ ਜਿਹੜੀ ਸੇਵਾ ਦਾ ਜਿਹੜਾ ਮੌਕਾ ਮਿਲਦਾ ਜਿੱਥੇ ਸੇਵਾ ਕਰ ਰਹੇ ਆ ਜੀ।
ਬਿਲਕੁਲ ਜੀ, ਇੱਕ ਵਾਰ ਪ੍ਰਸ਼ਾਦੇ ਜ਼ਰੂਰ ਵਰਤਾ ਦਿਓ। ਤੁਸੀਂ ਦੇਖ ਸਕਦੇ ਹੋ ਜਿਹੜੇ ਵੀ ਲੋੜਵੰਦ ਆਉਂਦੇ ਨੇ, ਉਹਨਾਂ ਨੂੰ ਪ੍ਰਸ਼ਾਦੇ ਵਰਤਾਏ ਜਾ ਰਹੇ ਨੇ ਤੇ ਬੜਾ ਵੱਡਾ ਪੁੰਨ ਵਾਲਾ ਕੰਮ ਜਿਹੜਾ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਹਸਪਤਾਲ ਬੇਬੇ ਨਾਨਕੀ ਦਾ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਆ, ਜਿੱਥੇ ਕਿ ਪਿਛਲੇ ਕਈ ਸਾਲਾਂ ਤੋਂ ਲੰਗਰ ਦੀ ਜਿਹੜੀ ਪ੍ਰਕਿਰਿਆ ਉਹ ਜਿਹੜੀ ਚਾਲੂ ਕੀਤੀ ਜਾ ਰਹੀ ਆ ਅਤੇ ਹਰ ਰੋਜ਼ ਇੱਥੇ ਜਿਹੜੇ ਮਰੀਜ਼ ਨੇ ਉਹਨਾਂ ਦੇ ਅਟੈਂਡੈਂਸ ਜਿਹੜੇ ਨੇ ਇੱਥੇ ਆ ਕੇ ਲੰਗਰ ਪ੍ਰਸ਼ਾਦਾ ਛਕਦੇ ਨੇ। ਤੇ ਖਾਸ ਕਰਕੇ ਸਭ ਤੋਂ ਵੱਡੀ ਜਿਹੜੀ ਇਹ ਗੱਲ ਆ, ਕਿਉਂਕਿ ਜਿੱਥੇ ਇਹਨਾਂ ਲੋਕਾਂ ਦਾ ਇਲਾਜ ਹੁੰਦਾ ਵਾ, ਇੱਥੇ ਜਿੱਥੇ ਇਲਾਜ ਵਾਸਤੇ ਲੋਕ ਆਉਂਦੇ ਨੇ, ਪੈਸੇ ਖਰਚਦੇ ਨੇ, ਉੱਥੇ ਦੂਰ ਦਰਾਡੇ ਤੋਂ ਆਉਂਦੇ ਨੇ, ਉੱਥੇ ਜਿਹੜਾ ਕੋਈ ਪ੍ਰਸ਼ਾਦਾ ਜਦੋਂ ਮਿਲ ਜਾਂਦਾ ਕਿਸੇ ਨੂੰ ਫ੍ਰੀ, ਉਹਦੇ ਜਿਹੜੇ ਨੇ ਪੈਸੇ ਜ਼ਰੂਰ ਬਚਦੇ ਨੇ। ਕੀ ਲੱਗਦਾ ਜਿੱਥੇ ਇਲਾਜ ਮਹਿੰਗਾ ਹੁੰਦਾ ਵਾ, ਜਿੱਥੇ ਦਵਾਈਆਂ ਤੇ ਪੈਸੇ ਖਰਚੇ ਜਾਂਦੇ, ਜੇਕਰ ਰੋਟੀ ਮੁੱਲ ਦੀ ਖਾਣੀ ਪੈ ਜੇ ਤਾਂ ਅਗਲੇ ਤੋਂ ਬਹੁਤ ਮੁਸ਼ਕਲ ਆਊਗੀ?
ਬਿਲਕੁਲ ਜੀ, ਬਿਲਕੁਲ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ ਜੀ ਤੇ ਘਰਾਂ ਦੇ ਬਜਟ ਉੱਦਾਂ ਆ, ਸਾਰਾ ਸਿਸਟਮ ਜੀ ਹਿੱਲ ਜਾਂਦਾ ਤੇ ਕਿਉਂਕਿ ਰੋਟੀ ਬਾਹਰੋਂ ਸ਼ਹਿਰ ਦੇ ਵਿੱਚ ਮੁੱਲ ਜਿਹੜੀ ਹੈ ਮਹਿੰਗੀ ਆ ਜੀ ਤੇ ਇਹਦੇ ਨਾਲ ਜਿਹੜੇ ਹੈਗੇ ਮਰੀਜ਼ ਜਿਹੜੀ ਉਹਨਾਂ ਨੂੰ ਸਹੂਲਤ ਮਿਲਦੀ ਆ ਵੀ ਸੌਖਾ ਰਹਿੰਦਾ ਜੀ।
ਅਸੀਂ ਦੇਖਿਆ ਵੀ ਗੁਰੂ ਨਾਨਕ ਹਸਪਤਾਲ ਬੜਾ ਵੱਡਾ ਹਸਪਤਾਲ ਆ, ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਲੋਕ ਆਉਂਦੇ ਨੇ। ਮੰਨ ਲਓ ਜੇਕਰ ਪੰਜਾਬ ਅੰਮ੍ਰਿਤਸਰ ਤੋਂ ਬਾਹਰੋਂ ਲੋਕ ਆਉਂਦੇ ਨੇ ਤੇ ਉਹਨਾਂ ਨੂੰ ਰੋਟੀ ਪਾਣੀ ਤੇ ਬਹੁਤ ਮੁਸ਼ਕਲ ਆਊਗੀ। ਜੇਕਰ ਲੋਕਲ ਬੰਦਾ ਤਾਂ ਖਾ ਸਕਦਾ, ਜਿਹੜਾ ਬਾਹਰੋਂ ਜ਼ਿਆਦਾ ਮਰੀਜ਼ ਆਉਂਦੇ ਨੇ ਉਹਨਾਂ ਨੂੰ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ?
ਬਿਲਕੁਲ ਜੀ, ਬਿਲਕੁਲ ਮੁਸ਼ਕਲ ਦਾ ਕਰਨਾ ਪੈਂਦਾ ਸਾਹਮਣਾ ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ। ਆਪਾਂ ਇੱਕ ਟਾਈਮ ਦੀ ਰੋਟੀ ਖਾਵਾਂਗੇ ਤੇ 150-200 ਰੁਪਈਏ ਤੋਂ ਘੱਟ ਬਿੱਲ ਨਹੀਂ ਬਣਨਾ ਜੀ ਤੇ ਆਲਰੇਡੀ ਮਹਿੰਗਾਈ ਜ਼ਿਆਦਾ ਤੇ ਕਿਉਂਕਿ ਗੁਰੂ ਦੀ ਧਰਤੀ ਆ ਜੀ, ਗੁਰੂ ਰਾਮਦਾਸ ਜੀ ਦੀ, ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਜੀ ਤੇ ਜਿਹੜਾ ਸਾਨੂੰ ਸੇਵਾ ਦਾ ਮੌਕਾ ਮਿਲਿਆ ਜੀ ਤੇ ਸੇਵਾ ਕਰ ਰਹੇ ਹਾਂ ਜੀ।
ਕੀ ਲੱਗਦਾ ਇਸ ਤਰ੍ਹਾਂ ਦੇ ਜਿਹੜੇ ਲੰਗਰ ਨੇ ਹਮੇਸ਼ਾ ਹੀ ਜਿਹੜੇ ਹਸਪਤਾਲ ਨੇ ਜਿੱਥੇ ਲੋੜਵੰਦ ਆ ਉੱਥੇ ਲੱਗਣੇ ਚਾਹੀਦੇ ਨੇ?
ਬਿਲਕੁਲ ਜੀ, ਬਿਲਕੁਲ ਜੀ, ਇਹੋ ਜ਼ਿਆਦਾ ਜਗ੍ਹਾ ਜੀ, ਗੁਰੂ ਘਰ ਨਾਲੋਂ ਵੀ ਇਹ ਜ਼ਿਆਦਾ ਜਗ੍ਹਾ ਜ਼ਰੂਰੀ ਹੈ ਜੀ ਕਿਉਂਕਿ ਇੱਥੇ ਨਾ ਤੇ ਕੋਈ ਅਪਰੋਚ ਹੈ, ਨਾ ਕੋਈ ਪਹੁੰਚਦਾ ਪ੍ਰਸ਼ਾਦਾ, ਇੱਥੇ ਲੈ ਕੇ ਤੇ ਇੱਥੇ ਸੇਵਾ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਕੀ ਲੱਗਦਾ ਨਹੀਂ ਬਾਬੇ ਨਾਨਕ ਨੇ 20 ਰੁਪਏ ਲੰਗਰ ਸ਼ੁਰੂ ਕੀਤਾ ਸੀ, ਉਹ ਅੱਜ ਤੱਕ ਜਿਹੜੀ ਪਰੰਪਰਾ ਜਿਹੜੀ ਚੱਲਦੀ ਆ ਰਹੀ ਹੈ?
ਬਿਲਕੁਲ ਜੀ, ਉਹੀ ਚੱਲ ਰਿਹਾ ਜੀ, ਉਹੀ ਚੱਲ ਰਿਹਾ ਜੀ, ਮਹਾਰਾਜ ਦੀ ਕਿਰਪਾ ਹੈ ਜੀ, ਤਾਂ ਹੀ ਚੱਲ ਰਿਹਾ ਜੀ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਵੀ ਲੰਗਰ ਜਿਹੜੇ ਵਰਤਾਏ ਜਾ ਰਹੇ, ਪ੍ਰਸ਼ਾਦੇ ਵਰਤਾਏ ਜਾ ਰਹੇ, ਵੱਖ-ਵੱਖ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਆ ਕੇ ਇਸ ਚੀਜ਼ ਦਾ ਫਾਇਦਾ ਵੀ ਲੈ ਰਹੇ ਨੇ। ਸਰਦਾਰ ਜੀ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਜੀ, ਕਿੰਨੇ ਚਿਰ ਤੋਂ ਸੇਵਾ ਕਰਦੇ ਆ ਰਹੇ ਹੋ ਤੇ ਕਿੱਥੋਂ ਕਿੱਥੋਂ ਜਿਹੜੇ ਅੱਜ ਲੋਕ ਤੁਹਾਡੇ ਨਾਲ ਜੁੜ ਰਹੇ ਨੇ ਅੱਜ?
ਮੈਂ ਤੇ ਏੜੇ ਤੋਂ ਲੱਗਾ, 1988 ਤੋਂ ਲੱਗਾ।
1988 ਤੋਂ?
ਹਾਂਜੀ।
ਤੇ ਉਸ ਤੋਂ ਬਾਅਦ ਜਨਤਾ ਆਮ ਜੁੜੀ ਜਾਂਦੀ, ਸੇਵਾ ਕਰੀ ਜਾਣ ਨਾਲ, ਬਰਥਡੇ ਮਨਾ ਦਿਓ, ਕਿਸੇ ਦੀ ਮੈਰਿਜ ਐਨਵਰਸਰੀ ਮਨਾ ਦਿਓ। ਆਹ ਮੇਰੇ ਕੋਲ ਨਾਲ ਵਾਲੇ ਬੱਚੇ ਨੇ ਪੰਘੂੜੇ ਵਾਲੇ, ਇਹਨਾਂ ਦਾ ਰੋਟੀ ਪਾਣੀ ਇੱਥੇ ਚੱਲੀ ਜਾਂਦਾ ਨਾਲ ਨਾਲ।
ਅਸੀਂ ਦੇਖਿਆ ਅੱਜ ਫਰਿੱਜ ਦਿੱਤੀ ਗਈ ਆ ਇੱਕ, ਖਾਸ ਕਰਕੇ ਜਿਹੜਾ ਏਸੀ ਦਿੱਤਾ ਗਿਆ ਵਾ ਗਰਮੀ ਨੂੰ ਦੇਖਦੇ ਹੋਏ। ਇਹ ਬੱਚੇ ਤੁਹਾਡੇ ਕੋਲ ਸੰਸਥਾ ਵਿੱਚ ਕੀ ਨਾਂ ਆ ਸੰਸਥਾ ਦਾ ਤੇ ਬੱਚੇ ਤੁਹਾਡੇ ਕੋਲ ਕਿੰਨੇ ਜੁੜੇ ਨੇ ਸੰਸਥਾ?
ਇਸ ਵੇਲੇ ਮੇਰੇ ਕੋਲ ਮੌਕੇ 'ਤੇ 18 ਬੱਚੇ ਆ। ਹਾਂਜੀ, ਤੇ ਉਹਨੇ ਫਰਿੱਜ ਸੜ ਗਈ ਸੀ ਤੇ ਮੈਂ ਵੈਸੇ ਕੱਲ੍ਹ ਨਾਲ ਗੱਲ ਕੀਤੀ, ਕਹਿੰਦੇ ਹੁਣੇ ਲੈ ਦਿੰਦੇ ਆ। ਇਹਨਾਂ ਮੈਨੂੰ ਉਸੇ ਨਵੀਂ ਲੈ ਤੀ। ਮੈਂ ਸਬਜ਼ੀਆਂ ਖਰਾਬ ਹੋਣ ਡਈਆਂ, ਪਾਣੀ ਪੀਣ ਔਖੇ ਹੋਣ ਡਏ ਆ। ਤੇ ਉਹ ਸਾਡਾ ਆਨੰਦ ਆਸ਼ਰਮ ਆ ਤੇ ਮੇਰੇ ਨਾਲ ਅਟੈਚ ਨੇ ਸਾਰੇ।
ਅਸੀਂ ਦੇਖਿਆ ਜਿੱਥੇ ਤੁਸੀਂ ਬੱਚਿਆਂ ਦੀ ਸੇਵਾ ਕਰ ਰਹੇ ਹੋ, ਅਨਾਥ ਆਸ਼ਰਮ ਚਲਾ ਰਹੇ ਹੋ, ਉੱਥੇ ਲੰਗਰ ਦੀ ਪ੍ਰਕਿਰਿਆ ਵੀ ਚਲਾ ਰਹੇ ਹੋ। ਜਿਵੇਂ ਬਾਬੇ ਨਾਨਕ ਨੇ 20 ਰੁਪਏ ਦਾ ਲੰਗਰ ਸ਼ੁਰੂ ਕੀਤਾ ਸੀ, ਉਸੇ ਤਰ੍ਹਾਂ ਅੱਜ ਤੁਸੀਂ ਪਰੰਪਰਾ ਨੂੰ ਅੱਗੇ ਲੈ ਕੇ ਜਾ ਰਹੇ ਹੋ। ਕਿੰਨਾ ਕੁ ਚੰਗਾ ਲੱਗਦਾ? ਰੋਜ਼ ਕਿੰਨੇ ਕੁ ਲੋਕ ਜਿਹੜੇ ਨੇ ਪ੍ਰਸ਼ਾਦਾ ਛਕ ਕੇ ਜਾਂਦੇ ਨੇ?
250-300 ਬੰਦਾ ਰੋਜ਼ ਡੇਲੀ ਲੰਗਰ ਛਕਣ ਵਾਲਾ ਬੰਦਾ ਸਾਡੇ ਕੋਲ ਗਿਆ ਤੇ 70-80 ਕਿਲੋ ਆਟਾ ਆਪਣਾ ਡੇਲੀ ਆ, ਚੌਲ ਆ, ਜਿਹੜੀ ਆਪਾਂ ਖਿਚੜੀ ਬਣਾਉਂਦੇ ਆ, ਦਾਲ ਫੁਲਕਾ ਬਣਾ ਕੇ ਦਿੰਦੇ ਆ। ਪਰ ਅਸੀਂ ਡੋਨੇਸ਼ਨ ਨਹੀਂ ਕਰਦੇ, ਕੋਈ ਭੈਣ ਭਰਾ ਦੇ ਜਾਂਦਾ, ਗਾਂਹ ਵੰਡੀ ਜਾਂਦੇ ਹਾਂ ਆਪਾਂ। ਪਰ ਮੰਥ ਆਪਾਂ ਨਹੀਂ ਕਰਾਉਂਦੇ ਕਿਸੇ ਕੋਲੋਂ, ਡੋਨੇਸ਼ਨ ਲੈਂਦੇ ਨਹੀਂ ਆਪਾਂ ਕਿਸੇ ਕੋਲ।
ਆ ਮੈਨੂੰ ਵੀ ਪਤਾ ਲੱਗਾ ਤੁਸੀਂ ਉਗਰਾਹੀ ਨਹੀਂ ਕਰਦੇ, ਕਿਤੇ ਜਾ ਜਾ ਮੰਗਦੇ ਨਹੀਂ ਹੋ, ਸਿਰਫ ਲੋਕ ਤੁਹਾਡੇ ਨਾਲ ਆਪੇ ਜੁੜੇ ਨੇ, ਤੁਰੇ ਆ ਰਹੇ ਨੇ। ਠੀਕ ਕੀ ਲੱਗਦਾ ਨਹੀਂ ਕਿ ਚੈਨ ਵਗੈਰਾ ਬਣੀ ਜਿਹੜੇ ਲੋਕ ਆਪੇ ਸੇਵਾ ਕਰਨ ਵਾਸਤੇ ਤੁਰੇ ਆ ਰਹੇ ਨੇ?
ਉਹ ਨਵੇਂ ਪੁਰਾਣੇ ਆਪੇ ਗੁਰੂ ਸਾਹਿਬ ਕਰੀ ਜਾਂਦੇ ਆ, ਆਪੇ ਜਿਹਨੂੰ ਮਰਜ਼ੀ ਘਰੋਂ ਉਠਾ ਕੇ ਲੈ ਆਉਂਦੇ, ਸੇਵਾ ਦੇ ਗਿਆ, ਜਿਹੜਾ ਮਰਜ਼ੀ ਆ ਕੇ ਲੈ ਗਿਆ, ਉਹਦੇ ਮੁਸ਼ਕਲ ਹੀ ਕੋਈ ਨਹੀਂ ਆਉਂਦੀ। ਤੇ ਇੱਦਾਂ ਚੱਲੀ ਜਾਂਦਾ, ਜਿੱਦਾਂ ਤੁਸੀਂ ਵੇਖ ਹੀ ਲਿਆ ਸਭ ਕੁਝ ਚੱਲਦਾ।
ਤੇ ਰੋਜ਼ਾਨਾ ਇਹ ਲੰਗਰ ਲੈ ਕੇ ਆਉਂਦੇ ਹੋ, ਕੀ ਟਾਈਮਿੰਗ ਕੀ ਹੈ ਲੰਗਰ ਲਿਆਉਣ ਦੀ, ਕੀ ਵਰਤਾਉਣ ਦੀ?
ਇਹੋ ਟਾਈਮ ਦਾ 6 ਵਜੇ, ਹੁਣ ਗਰਮੀਆਂ ਨੇ, ਹੁਣ 6 ਵਜੇ, ਪਹਿਲਾਂ ਅਸੀਂ 5 ਵਜੇ ਕਰਦੇ ਰਹੇ ਹਾਂ। ਮੌਸਮ ਦੇ ਹਿਸਾਬ ਨਾਲ ਟਾਈਮ ਚੇਂਜ ਗਾਂਹ ਪਿਛਾਂਹ ਕਰਦੇ ਰਹੀਦਾ। ਬਾਕੀ ਆਉਣਾ ਡੇਲੀ ਆ, ਕੋਈ ਛੁੱਟੀ ਨਹੀਂ ਕਰਨੀ, ਮੀਂਹ ਜਾਵੇ, ਹਨੇਰੀ ਜਾਵੇ ਜਾਂ ਕੋਈ।
ਲੰਗਰ ਦੇ ਨਾਲ ਕੀ ਕੀ ਲਿਆਂਦਾ ਜਾਂਦਾ ਪ੍ਰਸ਼ਾਦੇ ਨਾਲ?
ਖਿਚੜੀ ਲਿਆਈ ਦੀ ਆ, ਦਾਲ ਫੁਲਕਾ ਹੁੰਦਾ ਆ, ਕੋਈ ਸਵੀਟਸ ਵਗੈਰਾ ਵੀ ਨਾਲ ਹੁੰਦੀ ਆ। ਇਹ ਸਭ ਕੁਝ ਜਿੱਦਾਂ ਦਾ ਮੌਸਮ ਮਿਲ ਜੇ, ਜੋ ਦਿਨ ਦਿਹਾੜੇ ਤੋਂ ਨਾਲ ਪ੍ਰਸ਼ਾਦ ਬਣਾ ਲਈਦਾ, ਮਿੱਠੇ ਚੌਲ ਬਣਾ ਲਈਦੇ ਆ, ਖੀਰ ਬਣਾ ਲਈਦੀ ਆ, ਅਲੱਗ ਅਲੱਗ ਵੈਰਾਈਟੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਗੁਰੂਆਂ ਪੀਰਾਂ ਦੀ ਧਰਤੀ ਆ। ਮੈਨੂੰ ਲੱਗਦਾ ਵੀ ਜੇਕਰ ਪੰਜਾਬ ਬਚਿਆ ਵਾ, ਇਸੇ ਕਰਕੇ ਬਚਿਆ ਕਿਉਂਕਿ ਇੱਥੇ ਲੰਗਰ ਦਾਨ ਪੁੰਨ ਬੜਾ ਕੀਤਾ ਜਾਂਦਾ, ਵੱਡਾ ਜਿਹੜਾ ਦਾਨ ਪੁੰਨ ਹੈ। ਤੁਸੀਂ ਦੇਖ ਸਕਦੇ ਹੋ ਅੱਜ ਦੇ ਜ਼ਮਾਨੇ 'ਚ ਕਿਸੇ ਦੀ ਰੋਟੀ, ਕਿਸੇ ਨੂੰ ਪ੍ਰਸ਼ਾਦਾ ਦੇਣਾ, ਕਿਸੇ ਦੀ ਭੁੱਖ ਮਿਟਾਉਣੀ ਸਭ ਤੋਂ ਵੱਡਾ ਜਿਹੜਾ ਪੁੰਨ ਦਾ ਕੰਮ ਹੈ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਸੇਵਾ ਕਰ ਰਹੇ ਨੇ ਸਰਦਾਰ ਜੀ, ਇਹ ਨੌਜਵਾਨ ਕਰ ਰਹੇ ਨੇ, ਬੜੀ ਵੱਡੀ ਸੇਵਾ ਕਰ ਰਹੇ ਨੇ। ਹੋਰ ਵੀ ਨੌਜਵਾਨ ਸਾਡੇ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਵੀਰ ਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਜੀ ਅਮਨਪਾਲ।
ਅਮਨਪਾਲ ਜੀ, ਪਹਿਲੀ ਵਾਰੀ ਆਏ ਹੋ ਸੇਵਾ ਕਰਨ ਜਾਂ ਪਹਿਲਾਂ ਕਦੇ ਆਉਂਦੇ ਰਹੇ ਹੋ?
ਮੈਂ ਵੀਰ ਜੀ ਫਸਟ ਟਾਈਮ ਜੀ।
ਫਸਟ ਟਾਈਮ ਆਏ।
ਹਾਂਜੀ।
ਕਿਸ ਤਰ੍ਹਾਂ ਲੱਗਦਾ ਵਾ ਅੱਜ ਸੇਵਾ ਕੀਤੀ, ਹੱਥੀਂ ਹੱਥੀਂ ਲੋਕਾਂ ਨੂੰ ਪ੍ਰਸ਼ਾਦਾ ਵੰਡਾਇਆ, ਖਿਚੜੀ ਵੰਡੀ ਗਈ ਆ, ਕਿੰਨਾ ਕੁ ਮਨ ਨੂੰ ਚੰਗਾ ਲੱਗਾ?
ਬਹੁਤ ਵਧੀਆ ਜੀ, ਕਿਸੇ ਦੀ ਸੇਵਾ ਕਰਕੇ, ਕਿਸੇ ਦੇ ਕੰਮ ਆਣ ਕੇ ਸਭ ਤੋਂ ਵਧੀਆ।
ਤੇ ਅਸੀਂ ਦੇਖਿਆ ਇੱਥੇ ਕਿੰਨੇ ਕੁ ਲੋਕ ਸੀ ਜਿਹੜੇ ਲੋੜਵੰਦ ਸੀ, ਖਾਸ ਕਰਕੇ ਹਸਪਤਾਲਾਂ ਦੀ ਗੱਲ ਕਰੀਏ, ਇੱਥੇ ਮਰੀਜ਼ਾਂ ਦੇ ਅਟੈਂਡੈਂਸ ਆਏ ਨੇ, ਕਿੰਨੇ ਕੁ ਲੋਕਾਂ ਸ਼ਾਹ ਸੀ, ਕਿੰਨੇ ਲੋਕ ਬੜੇ ਜ਼ਿਆਦਾ ਵੇਟ ਵੀ ਕਰ ਰਹੇ ਸੀ ਤੁਹਾਨੂੰ ਵੇਖਣ ਵਾਸਤੇ?
ਹਾਂਜੀ, ਇਹ ਤਾਂ ਹੈ, ਕਾਫੀ ਲੋਕ ਵੀ ਕਹਿੰਦੇ ਲਾਈਨਾਂ ਵਿੱਚ ਸੀ, ਹੁਣ ਚਲੋ ਥੋੜ੍ਹੇ ਘੱਟ ਗਏ ਨੇ, ਪਰ ਕਾਫੀ ਲੋਕ ਸੀ। ਚਲੋ ਹੈ ਤੇ ਦੁੱਖ ਤਕਲੀਫ ਨੂੰ ਸਾਰੇ ਇੱਥੇ ਆਏ ਹੋਏ ਨੇ, ਜੋ ਜਿੰਨਾ ਕਿਸੇ ਦੇ ਕੰਮ ਆ ਸਕੀਏ ਉਨਾ ਹੀ ਬਹੁਤ ਹੈ ਜੀ।
ਕੀ ਲੱਗਦਾ ਨਹੀਂ ਜਿੱਥੇ ਮਹਿੰਗੇ ਭਾਅ ਦੇ ਲੋਕਾਂ ਦਾ ਇਲਾਜ ਹੁੰਦਾ ਵਾ, ਦਵਾਈਆਂ ਦੇ ਖਰਚਾ ਹੁੰਦਾ ਵਾ, ਉੱਥੇ ਜੇਕਰ ਦੋ ਟਾਈਮ ਦਾ ਪ੍ਰਸ਼ਾਦਾ ਫ੍ਰੀ ਮਿਲ ਜੇ ਤੇ ਮੈਨੂੰ ਲੱਗਦਾ ਕਿਤੇ ਕਿਤੇ ਉਹਨਾਂ ਜਿਹੜਾ ਭਾਰ ਆ ਜਾਂ ਕਿਤੇ ਕਿਤੇ ਮਹਿੰਗਾਈ ਦਾ ਜਿਹੜਾ ਖਰਚਾ ਉਹ ਬਚ ਜਾਏਗਾ ਉਹਨਾਂ ਦੇ?
ਹਾਂਜੀ, ਇਹ ਤਾਂ ਬਿਲਕੁਲ ਸਹੀ ਗੱਲ ਹੈ ਜੀ। ਜਿੰਨਾ ਅੱਜ ਕੱਲ੍ਹ ਹੋਸਪਿਟਲਾਂ ਵਿੱਚ ਸਭ ਤੋਂ ਜ਼ਿਆਦਾ ਜੀ ਪੈਸਾ ਤਾਂ ਉੱਥੇ ਹੀ ਲੱਗਦਾ ਵਾ। ਸੋ ਪਹਿਲੇ ਤਾਂ ਕੋਈ ਕਿਸੇ ਨੂੰ ਇੰਨੀ ਔਫਤ ਆਵੇ ਨਾ ਵੀ ਉਹਨੂੰ ਹੋਸਪਿਟਲ ਵਿੱਚ ਜਾਣਾ ਪਵੇ, ਬਟ ਚਲੋ ਇਹ ਤਾਂ ਤੁਹਾਨੂੰ ਪਤਾ ਸਰਕਾਰਾਂ ਦੇ ਕੰਮ ਨੇ, ਸਭ ਕੁਛ ਨੇ, ਉਹਨਾਂ ਨੂੰ ਵੀ ਕੁਛ ਆਪਣਾ ਕਰਨਾ ਚਾਹੀਦਾ ਸਹੀ ਇਹਨਾਂ ਚੀਜ਼ਾਂ ਵਿੱਚ।
ਲੱਗਦਾ ਜਿਹੜੀ ਪਰੰਪਰਾ ਅੱਜ ਤੁਸੀਂ ਸੇਵਾ ਕਰ ਰਹੇ ਹੋ ਐਸੀ ਇੱਥੇ, ਕੀ ਲੱਗਦਾ ਵੀ ਗਾਂਹ ਅੱਗੇ ਰੂਟੀਨ ਆਓਗੇ ਸੇਵਾ ਕਰਨ, ਪਰਿਵਾਰ ਨੂੰ ਲੈ ਕੇ ਜਾਂ ਯਾਰ ਦੋਸਤਾਂ ਨਾਲ ਲੈ ਕੇ ਆਓਗੇ?
ਹਾਂਜੀ, ਜ਼ਰੂਰ ਜੀ। ਹੁਣ ਅਸੀਂ ਕਹਿੰਦੇ ਅੱਜ ਸਟਾਰਟ ਕੀਤੇ ਨੇ, ਸਾਡੇ ਫੁੱਫੜ ਜੀ ਨੇ, ਉਹਨਾਂ ਨੇ ਸਾਨੂੰ ਦੱਸਿਆ ਇਸ ਦੇ ਬਾਰੇ। ਸੋ ਅਸੀਂ ਆਖਿਆ ਜੀ ਜ਼ਰੂਰ ਅਸੀਂ ਇਸ ਵਿੱਚ ਹਿੱਸਾ ਪਾਵਾਂਗੇ ਤੇ ਹੁਣ ਆਉਣ ਵਾਲੇ ਟਾਈਮ ਵਿੱਚ ਇਸ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਵੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਨੌਜਵਾਨਾਂ ਵੱਲੋਂ, ਬੜੀ ਵੱਧ ਚੜ੍ਹ ਕੇ ਸੇਵਾ ਕੀਤੀ ਜਾ ਰਹੀ ਹੈ। ਹਮੇਸ਼ਾ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਵਾ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਨੂੰ, ਅੰਮ੍ਰਿਤਸਰ ਨੂੰ, ਉੱਥੇ ਜਿੱਥੇ ਲੰਗਰ ਵੱਡੀ ਤਾਦਾਦ ਵਿੱਚ ਲੱਗਦੇ ਨੇ ਤੇ ਇੱਥੇ ਦਾਨ ਪੁੰਨ ਵੀ ਬੜਾ ਵੱਡਾ ਤਾਦਾਦ ਕੀਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਮਰੀਜ਼ਾਂ ਦੇ ਅਟੈਂਡੈਂਸ ਨੇ ਜਿਹੜੇ ਕਿ ਉਹ ਆ ਰਹੇ ਨੇ ਅਤੇ ਪ੍ਰਸ਼ਾਦਾ ਦਾਲ ਵਗੈਰਾ ਲੈ ਕੇ ਜਾ ਰਹੇ ਨੇ। ਸਭ ਤੋਂ ਵੱਡੀ ਸੇਵਾ ਜਿਹੜੀ ਲੁੱਟੀ ਜਾ ਰਹੀ ਹੈ, ਇਸ ਕਰਕੇ ਹਰ ਕਿਸੇ ਨੂੰ ਇਸ ਤਰ੍ਹਾਂ ਦਾਨ ਪੁੰਨ ਵਿੱਚ ਹਿੱਸਾ ਜ਼ਰੂਰ ਪਾਉਣਾ ਚਾਹੀਦਾ ਵਾ। ਇਹ ਬੜੀ ਵੱਡੀ ਸੇਵਾ ਜਿਹੜੀ ਸਰਦਾਰ ਜੀ 1988 ਤੋਂ ਜਿਹੜੇ ਸੇਵਾ ਕਰ ਰਹੇ ਨੇ, ਇਹਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦੇ ਵੰਡੇ ਜਾ ਰਹੇ ਨੇ, ਪ੍ਰਸ਼ਾਦੇ ਵਰਤਾਏ ਜਾ ਰਹੇ ਨੇ ਤੇ ਨਾਲ ਹੀ ਖਾਸ ਕਰਕੇ ਜਿਹੜੇ ਲੋਕ ਨੇ, ਰਿਸ਼ਤੇਦਾਰ, ਭੈਣ ਭਰਾ ਹਮੇਸ਼ਾ ਵੱਡੀ ਤਾਦਾਦ ਵਿੱਚ ਪਹੁੰਚਦੇ ਨੇ। ਅੱਜ ਇਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇੱਥੇ ਦੋ ਟਾਈਮ ਦਾ ਪ੍ਰਸ਼ਾਦਾ ਜਿਹੜਾ ਆਉਂਦਾ ਵਾ ਅਤੇ ਨੌਜਵਾਨਾਂ ਵੱਲੋਂ ਵੀ ਵੱਡੀ ਸੇਵਾ ਜਿਹੜੀ ਕੀਤੀ ਜਾ ਰਹੀ ਆ। ਹਮੇਸ਼ਾ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਵਾ ਅੰਮ੍ਰਿਤਸਰ ਸਾਹਿਬ ਨੂੰ, ਜਿੱਥੇ ਵੱਡੇ ਵੱਡੇ ਤਾਦਾਦ ਵਿੱਚ ਲੋਕ ਲੰਗਰ ਤੱਕ ਲਾਉਂਦੇ ਨੇ, ਛਬੀਲਾਂ ਲਾਉਂਦੇ ਨੇ। ਹਮੇਸ਼ਾ ਲੰਗਰ ਕਿਸੇ ਲੋੜਵੰਦ ਦੀ ਜਗ੍ਹਾ ਤੇ ਲਾਉਣਾ ਚਾਹੀਦਾ ਹੈ ਤਾਂ ਜੋ ਕਿ ਕਿਸੇ ਦੇ ਹਿੱਸੇ ਜਿਹੜਾ ਪੈ ਸਕੇ। ਵੀਰ ਜੀ, ਸਾਨੂੰ ਪਤਾ ਲੱਗਾ ਤੁਸੀਂ ਜਿੱਥੇ ਲੰਗਰ ਅੱਜ ਵਰਤਾ ਰਹੇ ਹੋ, ਸੇਵਾ ਲਈ ਹੈ, ਉੱਥੇ ਤੁਸੀਂ ਅੱਜ ਫਰਿੱਜ ਵੀ ਦਿੱਤੀ ਗਈ ਬੱਚਿਆਂ ਨੂੰ ਤੇ ਏਸੀ ਵੀ ਦਿੱਤਾ ਗਿਆ ਵਾ। ਇਹ ਮਨ 'ਚ ਵਿਚਾਰ ਕਿੱਦਾਂ ਆ?
ਬਾਬਾ ਜੀ, ਗਰਮੀ ਬਹੁਤ ਜ਼ਿਆਦਾ ਜੀ, ਬੱਚਿਆਂ ਵਾਸਤੇ ਪੀਣ ਦੇ ਪਾਣੀ ਦੀ ਪ੍ਰੋਬਲਮ ਹੁੰਦੀ ਆ ਤੇ ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਦਿਲ ਕੀਤਾ ਵੀ ਸੇਵਾ ਕਰੀਏ ਤੇ ਪਰਮਾਤਮਾ ਨੇ ਬਲ ਦਿੱਤਾ ਜੀ ਤੇ ਸਾਡੇ ਕੋਲ ਸੇਵਾ ਲਈ ਹੈ ਜੀ।
ਭਾਈ ਸਾਹਿਬ ਕਹਿ ਰਹੇ ਸੀ ਵੀ ਮੈਂ ਅੱਧੀ ਜ਼ਬਾਨ ਨਾਲ ਕਿਹਾ ਵੀ ਬੱਚਿਆਂ ਵਾਸਤੇ ਕੁਝ ਲੈ ਕੇ ਦੇਣਾ, ਫਿਰ ਸੜ ਗਈ ਹੈ। ਕਹਿੰਦੇ ਤੁਸੀਂ ਇੱਕ ਉਸੇ ਨਾਲ ਨਾ ਨਹੀਂ ਕੀਤੀ, ਤੁਸੀਂ ਕਿਹਾ ਲਿਆਓ ਜੀ, ਇਹ ਕਿਹੜਾ ਕੰਮ ਆ। ਇੰਨਾ ਤੁਹਾਡਾ ਜਿਹੜਾ ਬੱਚਿਆਂ ਨਾਲ ਭਾਵਨਾ ਜੁੜੀ ਆ, ਇੰਨਾ ਤੁਹਾਡੀ ਜਿਹੜੀ ਹੈ ਸਹਿਣਸ਼ੀਲਤਾ ਵਾ।
ਬਿਲਕੁਲ ਜੀ, ਜਿਹੜਾ ਬੱਚਿਆਂ ਦਾ ਕੋਈ ਪਰਮਾਤਮਾ ਕਿਸੇ ਤਰ੍ਹਾਂ ਕਿਸੇ ਨੂੰ ਵੀ ਮੇਲਦਾ ਜੀ, ਸਾਡੀ ਡਿਊਟੀ ਲਾਈ, ਇਹਨਾਂ ਦੇ ਮੂੰਹ ਚੋਂ ਕਢਾਇਆ ਸਾਨੂੰ ਤੇ ਅਸੀਂ ਸੇਵਾ ਕਰਤੀ ਜੀ। ਇਹ ਕੋਈ ਵੱਡੀ ਚੀਜ਼ ਨਹੀਂ ਹੈਗੀ ਜੀ ਕੁਛ ਵੀ, ਇਹ ਤੇ ਬੜੀ ਛੋਟੀ ਚੀਜ਼ ਹੈ ਜੀ।
ਕੀ ਲੱਗਦਾ ਸਾਨੂੰ ਇਸੇ ਤਰ੍ਹਾਂ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ ਕਿਸੇ ਤਰ੍ਹਾਂ?
ਹਰ ਇੱਕ ਬੰਦੇ ਨੂੰ, ਬਿਲਕੁਲ ਜੀ, ਹਰ ਇੱਕ ਬੰਦੇ ਨੂੰ ਆਪਣੀ ਕਮਾਈ ਦੇ ਵਿੱਚੋਂ ਆਪਣਾ ਪਾਉਣਾ ਚਾਹੀਦਾ ਜੀ ਹਿੱਸਾ, ਸਭ ਤੋਂ ਵਧੀਆ ਚੀਜ਼ ਹੈ ਜੀ।
ਕੀ ਲੱਗਦਾ ਸਾਨੂੰ ਦਸਵੰਧ ਕੱਢਣਾ ਚਾਹੀਦਾ ਵਾ ਜਿਹੜਾ ਕਿਸੇ ਲੋੜਵੰਦ ਦੇ ਕੰਮ ਆ ਸਕੇ?
ਬਿਲਕੁਲ ਜੀ, ਬਿਲਕੁਲ, ਦਸਵੰਧ ਕੱਢਣਾ ਚਾਹੀਦਾ ਜੀ, ਆਪਣੀ ਸੇਵਾ ਕਰਨੀ ਚਾਹੀਦੀ ਹੈ। ਜਿਹੜੀ ਮਾਲਕ ਨੇ ਤੁਹਾਨੂੰ ਜੇ ਦਿੱਤਾ ਕੁਛ ਕਮਾਈ ਬਲ ਦਿੱਤਾ ਆ ਤੇ ਉਹਦਾ ਵਧੀਆ ਇਸਤੇਮਾਲ ਕਰਨਾ ਚਾਹੀਦਾ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਦੀ ਵਧੀਆ ਸੋਚ ਆ ਵੀ ਆਪਣਾ ਦਸਵੰਧ ਕਮਾਈ ਵਿੱਚੋਂ ਕੱਢ ਕੇ ਜ਼ਰੂਰ ਜਿਹੜਾ ਕਿਤੇ ਕਿਤੇ ਲੇਖੇ ਜ਼ਰੂਰ ਲਾਉਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਅੱਜ ਫਰਿੱਜ ਦਿੱਤੀ ਗਈ ਆ ਬੱਚਿਆਂ ਨੂੰ, ਬੱਚੇ ਅਨਾਥ ਨੇ, ਉਹਨਾਂ ਨੂੰ ਫਰਿੱਜ ਤੇ ਏਸੀ ਦਿੱਤਾ ਗਿਆ, ਕਿਉਂਕਿ ਫਰਿੱਜ ਜਿਹੜੀ ਸੀ ਉਹ ਖਰਾਬ ਹੋ ਗਈ ਸੀ ਅਤੇ ਏਸੀ ਨਵਾਂ ਦਿੱਤਾ ਗਿਆ, ਕਿਉਂਕਿ ਗਰਮੀ ਬੜੀ ਪੈ ਰਹੀ ਹੈ। ਇਸ ਕਰਕੇ ਸਾਡੀ ਵੀ ਦਾਨੀ ਸੱਜਣੋਂ ਅਪੀਲ ਆ, ਹਮੇਸ਼ਾ ਤੁਸੀਂ ਕਿਤੇ ਆਪਣੇ ਲਾਗੇ ਆਂਢ ਗੁਆਂਢ ਕਿਸੇ ਲੋੜਵੰਦ ਨੂੰ ਮਦਦ ਵਾਸਤੇ ਅੱਗੇ ਜ਼ਰੂਰ ਆਇਆ ਕਰੋ, ਤਾਂ ਜੋ ਕਿ ਕਿਸੇ ਦਾ ਜਿਹੜਾ ਭਲਾ ਹੋ ਸਕੇ। ਅੱਜ ਫਿਰ ਕਿੰਨਾ ਕੁ ਮਨ ਨੂੰ ਖੁਸ਼ੀ ਹੋ ਗਈ ਆ, ਤੁਸੀਂ ਫਰਿੱਜ ਕਿਹਾ ਸੀ, ਫਰਿੱਜ ਮਿਲ ਗਈ ਬੱਚਿਆਂ ਨੂੰ, ਬੱਚਿਆਂ ਦੇ ਚਿਹਰੇ ਖੁਸ਼ੀ ਬੜੀ ਅਸੀਂ ਵੇਖਿਆ, ਹੁਣ ਠੰਡੀ ਹਵਾ 'ਚ ਏਸੀ ਦੀ ਹਵਾ ਲੈਣਗੇ, ਕੀ ਕਹਿਣਾ ਚਾਹੋਗੇ?
ਲਓ ਜੀ, 2 ਦਿਨ ਹੋਏ ਬੱਚੇ ਗਰਮ ਪਾਣੀ ਪੀਂਦੇ ਸੀ, ਸਾਲ ਜਿਹੜੇ ਖਰਾਬ ਹੋ ਜਾਂਦੀ ਸੀ। ਅੱਜ ਠੰਡਾ ਪਾਣੀ ਪੀਣਗੇ, ਸਬਜ਼ੀ ਦਾਲ ਸਬਜ਼ੀ ਖਰਾਬ ਨਹੀਂ ਹੋਏਗੀ। ਇਹਦੇ ਨਾਲੋਂ ਵੱਡੀ ਖੁਸ਼ੀ ਆਪਾਂ ਨੂੰ ਕੀ ਹੋ ਸਕਦੀ ਹੈ ਵੀ ਸਾਡੇ ਬੱਚੇ ਠੰਡਾ ਪਾਣੀ ਪੀਣ, ਖਾਣਾ ਸਹੀ ਤਰੀਕੇ ਨਾਲ ਸਾਫ਼ ਸੁਥਰਾ ਖਾਣ। ਇਹ ਤੋਂ ਵੱਡੀ ਖੁਸ਼ੀ ਸਾਨੂੰ ਕੀ ਹੋਣੀ? ਬਹੁਤ ਖੁਸ਼ੀ ਆ ਪਰਮਾਤਮਾ ਦੀ।
ਕੀ ਲੱਗਦਾ ਨਹੀਂ ਅਸਲ ਸੇਵਾ ਜਿਹੜੀ ਆ, ਇਹ ਸੇਵਾ ਜਿਹੜੀ ਬੱਚਿਆਂ ਦੀ ਸੇਵਾ ਕੀਤੀ ਜਾਂਦੀ ਆ ਜਾਂ ਇਹ ਜਿਹੜੇ ਲੋੜਵੰਦਾਂ ਨੂੰ ਲੰਗਰ ਦੀ ਸੇਵਾ ਲਾਈ ਜਾਂਦੀ ਆ, ਲੰਗਰ ਜਿਹੜੇ ਪ੍ਰਸ਼ਾਦੇ ਛਕਦੇ ਨੇ, ਇਹ ਅਸਲ ਸੇਵਾ ਹੈ?
ਸਭ ਤੋਂ ਵੱਡੀ ਗੱਲ, ਬੱਚੇ ਰੱਬ ਦਾ ਰੂਪ ਨੇ ਜੀ, ਸਾਡੇ ਮਰੀਜ਼ ਵੀ ਰੱਬ ਦਾ ਰੂਪ ਨੇ, ਕਿਉਂਕਿ ਇਹਨਾਂ ਵਾਸਤੇ ਆਪਾਂ ਜੀ ਗੁਰੂ ਮਹਾਰਾਜ ਭੇਜਿਆ ਵੀ ਇਹਨਾਂ ਮੂੰਹ ਬੁਰਕੀ ਰੱਬ ਦਾ ਰੂਪ ਆ, ਰੱਬ ਦੇ ਮੂੰਹ ਬੁਰਕੀ ਪਾਉਣ ਵਾਲੀ ਗੱਲ ਆ, ਰੱਬ ਹੀ ਦੇਣ ਡਿਆ, ਰੱਬ ਹੀ ਖਾਣ ਡਿਆ। ਅਸੀਂ ਜਿਹੋ ਕੋਲ ਸਮਝਦੇ ਹਾਂ ਬਹੁਤਾ, ਅਸੀਂ ਕਿਸੇ ਨੂੰ ਕਹਿੰਦੇ ਨਹੀਂ ਵੀ ਤੁਸੀਂ ਆਹ ਕਰੋ, ਇੱਦਾਂ ਕਰੋ, ਘਰਾਂ 'ਚ ਸੜਕਾਂ 'ਤੇ ਲੰਗਰ ਲਾਓ, ਘਰਾਂ 'ਚ ਲਾਓ, ਜੋ ਲਾਉਣਾ ਕਰੋ, ਇੱਥੇ ਗੁਰੂ ਸਾਹਿਬ ਦੇ ਘਰ ਆ ਕਰੋ।
ਅਸੀਂ ਦੇਖਿਆ ਲੋਕ ਲੰਗਰ ਬੜੇ ਲੰਬਰ ਦੀ ਗੱਲ ਕਰੀਏ, ਹਮੇਸ਼ਾ ਲੰਗਰ ਦਾਲ ਫੁਲਕੇ ਦਾ ਲੰਗਰ ਹੁੰਦਾ, ਕਈ ਪੀਜੇ ਬਰਗਰ ਦਾ ਲੰਗਰ ਬੜਾ ਲਾਉਂਦੇ ਨੇ, ਜਿੱਥੇ ਲੋਕ ਖਾਂਦੇ ਨੇ ਉੱਥੇ ਲੋਕ ਬਿਮਾਰ ਹੀ ਬੜਾ ਹੋ ਜਾਂਦੇ ਨੇ। ਕੀ ਕਹਿਣਾ ਚਾਹੋਗੇ?
ਉਹ ਸ਼ਹਿਨਸ਼ਾਹੀ ਲੋਕਾਂ ਦਾ ਕੰਮ ਹੈ ਜਿਹੜਾ ਗੁਰੂ ਸਾਹਿਬ ਨੇ ਬਖਸ਼ਿਆ ਦਾਲ ਫੁਲਕਾ ਸਾਨੂੰ। ਦਾਲ ਫੁਲਕਾ ਜਿਹੜਾ ਉਹ ਲੌਂਗ ਲਾਈਫ ਆ, ਸਦਾ ਬਹਾਰ ਆ, ਜਦੋਂ ਮਰਜ਼ੀ ਲਓ। ਉਹ ਤੇ ਚੰਦ ਦਿਨ ਦੀ ਗੇਮ ਹੈ ਸ਼ਾਹੂਕਾਰਾਂ ਦੀ, ਖਾ ਲਿਆ ਠੀਕ ਹੈ, ਆਪਾਂ ਪਚਾ ਲਿਆ, ਆਪੇ ਗਿੱਧਾ ਪਾ ਲਿਆ, ਆਪੇ ਹੱਸ ਲਿਆ। ਇਹਨਾਂ ਨੂੰ ਆਪਾਂ ਦੇਣਾ, ਇਹਨਾਂ ਦੀ ਖੁਰਾਕ ਦੇਣੀ ਆ, ਰੋਟੀ ਦਵਾਈਆਂ ਮਿਲਣੀਆਂ ਇਹਨਾਂ ਨੂੰ, ਨਾਲ ਦਵਾਈ ਚੰਗੇ ਖਾਣਾ ਦਾਂਗੇ, ਆਪੇ ਠੀਕ ਹੋ, ਆਪਣੇ ਘਰ ਜਾਣਗੇ, ਕਾਰੋਬਾਰ ਕਰਨਗੇ ਆਪਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਸੇਵਾ ਜਿਹੜੀ ਆ, ਵੱਡੀ ਸੇਵਾ ਅੱਜ ਲੁੱਟੀ ਗਈ ਇਸ ਨੌਜਵਾਨਾਂ ਵੱਲੋਂ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਵੀ ਪੁੰਨ ਖੱਟਣਾ, ਤੁਸੀਂ ਵੀ ਕਿਤੇ ਸੇਵਾ ਖੱਟਣੀ ਹੈ ਭਾਈ, ਆਪਣੇ ਲਾਗੇ ਚਾਗੇ ਲੋੜਵੰਦ ਦੀ ਸੇਵਾ ਜ਼ਰੂਰ ਖੱਟਿਆ ਕਰੋ, ਤਾਂ ਜੋ ਕਿ ਕਿਸੇ ਦਾ ਭਲਾ ਹੋ ਸਕੇ। ਅਤੇ ਖਾਸ ਕਰਕੇ ਵੀਰ ਨੇ ਕਿਹਾ ਦਸਵੰਧ ਕੱਢਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਆ, ਜਿਹੜਾ ਕਿ ਗੁਰੂ ਸਾਹਿਬ ਨੇ ਦੱਸਿਆ ਆਪਣੀ ਕਮਾਈ ਵਿੱਚੋਂ ਦਸਵੰਧ ਕੱਢ ਕੇ ਕਿਸੇ ਲੇਖੇ ਜ਼ਰੂਰ ਲਾਇਓ, ਤਾਂ ਜੋ ਕਿ ਕਿਸੇ ਦਾ ਭਲਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ। ਹਾਂਜੀ ਹਾਂਜੀ,
ਮੈਂ ਇੱਕ ਹੋਰ ਦੱਸਾਂ ਵੀ ਜਿਹੜੇ ਘਰਾਂ 'ਚ ਮੰਗਦੇ ਫਿਰਦੇ ਉਹਨਾਂ ਨੂੰ ਨਾ ਦਿਓ, ਆਪਣੇ ਹੱਥੀਂ ਸੇਵਾ ਕਰੋ ਜਿੰਨੀ ਕਰਨੀ ਆ। ਜਿਹੜੇ ਘਰਾਂ 'ਚ ਮੰਗਦੇ ਨੇ, ਉਹ ਇੱਥੇ ਸੇਵਾ ਲੱਗੀ ਉੱਥੇ ਲੱਗੀ, ਉਹ ਨਾ ਕਰੋ, ਆਪਣੇ ਹੱਥੀਂ ਸੇਵਾ ਕਰੋ, ਬੱਚਿਆਂ ਨੂੰ ਮਰੀਜ਼ਾਂ ਨੂੰ ਆ ਕੇ ਖਵਾਓ, ਤੁਹਾਡਾ ਧੁਰ ਦਰਗਾਹ ਤੱਕ ਲੱਗੇਗਾ।
ਬਿਲਕੁਲ
ਮੈਂ ਵੀ ਹੁਣ 7 ਤੋਂ 9 ਵਜੇ ਸਵੇਰੇ ਮੇਰਾ 7 ਤੋਂ 9 ਕੈਂਪ ਹੈ ਦਰਬਾਰ ਸਾਹਿਬ ਮਲ੍ਹਮ ਪੱਟੀ ਆ, ਉਹ ਵੀ ਜਿਹੜੇ ਗਰੀਬ ਬੰਦੇ ਦੇ ਮਲ੍ਹਮ ਪੱਟੀ ਕਰੀਦੀ ਆ, ਉੱਥੋਂ ਇੱਥੇ ਦਾਖਲ ਕਰਾਈਦਾ, ਉਹਨਾਂ ਇਲਾਜ ਕਰਾਈਦਾ ਆ। ਪਰ ਗੁਰੂ ਸਾਹਿਬ ਕਰਦੇ ਆ, ਮੈਂ ਆਪ ਨਹੀਂ ਕਰਦਾ। ਗੁਰੂ ਸਾਹਿਬ ਸੇਵਾ ਲਈ ਕਰੀ ਜਾਣ ਡਿਆ। ਮੈਂ ਹਰ ਇੱਕ ਨੂੰ ਕਹਿੰਦਾ ਆਪਣੇ ਹੱਥੀਂ ਕਰੋ ਸੇਵਾ, ਮੰਗਤੇ ਨਾ ਕਰੋ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਉਹਨਾਂ ਕਿਹਾ ਵੀ ਆਪਣੇ ਹੱਥੀਂ ਸੇਵਾ ਕਰਨੀ ਚਾਹੀਦੀ ਹੈ ਤੇ ਖਾਸ ਕਰਕੇ ਜਿਹੜੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਉਗਰਾਹੀਆਂ ਮੰਗਣ ਵਾਸਤੇ ਆਉਂਦੇ ਨੇ, ਕਣਕ ਮੰਗਣ ਵਾਸਤੇ ਆਉਂਦੇ ਨੇ, ਭਾਈ ਉਹਨਾਂ ਨੂੰ ਸੇਵਾ ਨਾ ਦਿਆ ਕਰੋ, ਇੱਥੇ ਆ ਕੇ ਸੇਵਾ ਖੁਦ ਕਰਿਆ ਕਰੋ ਆਪਣੇ ਹੱਥੀਂ, ਤਾਂ ਜੋ ਕਿ ਕਿਸੇ ਦਾ ਜਿਹੜਾ ਭਲਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।